ਸਾਂਝਾ ਮੁਲਾਜ਼ਮ ਪੈਨਸ਼ਨ ਐਸੋਸੀਏਸ਼ਨ ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਪੰਜਾਬ ਦੇ ਸਮੂਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ ਦੇ ਖਿਲਾਫ ਪੋਲ ਖੋਲ ਨੀਤੀ ਅਪਣਾਈ ਗਈ, ਜਿਸ ਤਹਿਤ ਸਾਂਝਾ ਮੁਲਾਜ਼ਮ ਪੈਨਸ਼ਨ ਐਕਸ਼ਨ ਕਮੇਟੀ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ FAZILKA ਦੇ ਗੇਟ ਤੇ ਪੁੱਜ ਕੇ ਪੰਜਾਬ ਸਰਕਾਰ ਦੇ ਵੱਖ-ਵੱਖ ਮੰਤਰੀਆਂ ਦਾ ਅਤੇ ਪੰਜਾਬ ਸਰਕਾਰ ਦਾ ਸਾਂਝਾ ਪੁਤਲਾ ਫੂਕਿਆ ਗਿਆ, ਜਿੱਥੇ ਬੋਲਦੇ ਹੋਏ ਪੈਨਸ਼ਨ ਐਸੋਸੀਏਸ਼ਨ ਦੇ ਆਗੂਆਂ ਨੇ ਕਿਹਾ ਕਿ ਆਉਣ ਵਾਲੀਆਂ 2027 ਦੀਆਂ ਚੋਣਾਂ ਵਿੱਚ ਜਿਸ ਤਰ੍ਹਾਂ ਸਰਕਾਰ ਨੂੰ ਸੱਤਾ ਵਿੱਚ ਲੈ ਕੇ ਆਏ ਸੀ, 27 ਦੀਆਂ ਚੋਣਾਂ ਵਿੱਚ ਸੱਤਾ ਤੋਂ ਚਲਦਾ ਕਰਨਗੇ, ਕਿਉਂਕਿ ਸਰਕਾਰ ਕਿਸਾਨ, ਮਜ਼ਦੂਰ, ਸਟੂਡੈਂਟ ਨੂੰ ਭੁੱਲ ਕੇ ਕਾਰਪੋਰੇਟ ਹੱਥਾਂ 'ਚ ਵਿਕ ਗਈ ਹੈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ
ਕੀਤਾ ਜਾ ਰਿਹਾ।
ਅੱਜ ਅਸੀਂ ਪੰਜਾਬ ਪੈਨਸ਼ਨ ਸਾਂਝੇ ਫਰੰਟ ਵੱਲੋਂ ਜੋ ਸਾਨੂੰ ਉਹਨਾਂ ਨੇ ਹਦਾਇਤ ਕੀਤੀ ਸੀ, ਭਗਵੰਤ ਮਾਨ ਸਰਕਾਰ ਸਮੇਂ-ਸਮੇਂ ਤੇ ਮੁਲਾਜ਼ਮਾਂ ਦੇ ਪੈਨਸ਼ਨ ਨੂੰ ਟਾਈਮ ਦਿੰਦੀ ਸੀ ਵੀ ਇਸ ਟਾਈਮ ਤੇ ਆਪਾਂ ਗੱਲ ਕਰਾਂਗੇ, ਵਿਚਾਰ ਕਰਾਂਗੇ ਸਬ ਕਮੇਟੀ ਰਾਹੀਂ। ਪਰ ਦੁੱਖ ਦੀ ਗੱਲ ਹੈ, ਤਕਰੀਬਨ ਜਦੋਂ ਦੀ 3 ਸਾਲ ਹੋ ਗਏ, ਹਮੇਸ਼ਾ ਹੀ ਇਹਨੇ ਲਾਰਾ ਲਾਇਆ, ਲਾਰਾ ਲਾ ਕੇ, ਕੱਲਾ ਲਾਰਾ ਹੀ ਨਹੀਂ ਲਾ ਕੇ ਸਾਡੇ ਜ਼ਖਮਾਂ ਤੇ ਲੂਣ ਛਿੜਕ ਰਹੀ ਹੈ। ਕਿਉਂਕਿ ਜਿਸ ਦਿੱਤੇ ਹੋਏ ਸਮੇਂ ਤੇ ਅਸੀਂ ਉੱਥੇ ਜਾਂਦੇ ਹਾਂ, ਆਪਦੇ ਰੁਝੇਵਿਆਂ ਦੇ ਵਿੱਚੋਂ 2-200, 3-300 ਕਿਲੋਮੀਟਰ ਜਾ ਕੇ ਜਦੋਂ ਉੱਥੇ ਪਤਾ ਲੱਗਦਾ ਵੀ ਏਜੰਡੇ ਦੇ ਵਿੱਚ ਨਹੀਂ, ਤੇ ਜਿਹੜਾ ਸਾਡੇ ਮੁਲਾਜ਼ਮਾਂ ਦਾ ਬਕਾਇਆ ਸੀ ਉਹਨੇ ਇੱਕ ਏਜ ਗਰੁੱਪ ਬਣਾਤਾ ਤੇ ਜਿਹੜੇ ਸਾਡੇ ਮੁਲਾਜ਼ਮ ਸਾਥੀ ਸੀ ਉਹਨਾਂ ਦੀ ਪੈਨਸ਼ਨ ਬੰਦ ਕਰਕੇ ਓਲਡ ਪੈਨਸ਼ਨ ਨੂੰ ਕਹਿੰਦੇ ਸੀ ਚਾਲੂ ਕਰਾਂਗੇ, ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਾਂਗੇ, ਭਰਤੀਆਂ ਅਸੀਂ ਨਵੀਆਂ ਕਰਾਂਗੇ। ਤੇ ਜਿਹੜੇ ਅੱਜ ਨੌਜਵਾਨ ਸਾਡੇ ਬੇਰੁਜ਼ਗਾਰ ਬੱਚੇ ਕੁੱਟੇ ਗਏ ਆ ਤੇ ਕਿਸਾਨਾਂ ਨਾਲ ਜੋ ਇਹਨੇ ਦੁਰਵਿਵਹਾਰ ਕੀਤਾ, ਇਹ ਪੰਜਾਬ ਦੇ ਵਿੱਚ ਅੱਗ ਲੱਗੀ ਸੀ ਤੇ ਇਹ ਇੱਕ ਫੰਕਸ਼ਨ ਤੇ ਸੀਗਾ। ਇਹ ਸਾਰੀਆਂ ਗੱਲਾਂ ਨੂੰ ਦਰਕਨਾਰ ਕਰਦੇ ਹੋਏ ਤੇ ਜਿਹੜੇ ਮੁਲਾਜ਼ਮ ਸਾਂਝੇ ਫਰੰਟ ਵੱਲੋਂ ਭਗਵੰਤ ਮਾਨ ਦੀ ਸਰਕਾਰ ਦਾ ਅਸੀਂ DC ਦਫ਼ਤਰ FAZILKA ਅੱਗੇ ਇਹ ਪੁਤਲਾ ਸਾੜ ਕੇ ਇਹਨੂੰ ਵਾਰਨਿੰਗ ਦਿੰਦੇ ਆ ਕਿ ਤੂੰ ਬੰਦਾ ਬਣ ਕੇ, ਪੰਜਾਬ ਨੇ ਤੈਨੂੰ ਚੁਣਿਆ, ਪੰਜਾਬ ਦੀ ਗੱਲ ਸੁਣ, ਦਿੱਲੀ ਦੇ ਜਾਲ ਦੇ ਵਿੱਚ ਨਾ ਫਸ, ਦਿੱਲੀ ਦੇ ਉੱਤੇ ਪੰਜਾਬ ਦਾ ਬੋਝ ਨਾ ਪਾ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰ।
ਅੱਜ ਦਾ ਇਹ ਐਕਸ਼ਨ ਪੰਜਾਬ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਵੱਲੋਂ 24 ਤੇ 25 ਮਾਰਚ ਨੂੰ ਪੰਜਾਬ ਪੱਧਰ ਦੀਆਂ ਦੋ ਰੈਲੀਆਂ ਜੁਆਇੰਟ ਫਰੰਟ ਵੱਲੋਂ ਤੇ ਮੁਲਾਜ਼ਮਾਂ ਵੱਲੋਂ ਕੀਤੀਆਂ ਗਈਆਂ। ਉਹ ਰੈਲੀਆਂ ਦੇ ਦੌਰਾਨ, ਦੋ ਰੈਲੀਆਂ ਦੇ ਦੌਰਾਨ ਸਰਕਾਰ ਦੀ ਵੱਲੋਂ ਇੱਕ ਸਮਾਂ ਦਿੱਤਾ ਗਿਆ ਸਾਂਝੇ ਫਰੰਟ ਦੇ ਕਨਵੀਨਰਾਂ ਨੂੰ ਕਿ ਗੱਲਬਾਤ ਲਈ ਮੀਟਿੰਗ ਦਾ ਸਮਾਂ ਦੇ ਦਿੱਤਾ ਗਿਆ 15 ਅਪ੍ਰੈਲ ਨੂੰ। 15 ਅਪ੍ਰੈਲ ਨੂੰ ਸਰਕਾਰ ਨੇ ਬੁਲਾ ਕੇ ਮੀਟਿੰਗ ਨਹੀਂ ਕੀਤੀ ਔਰ ਮੀਟਿੰਗ ਕੈਂਸਲ ਕਰਤੀ।
ਕਹਿੰਦੇ ਜੀ ਮੀਟਿੰਗ ਦਾ ਅੱਜ ਸਮਾਂ ਹੀ ਨਹੀਂ ਹੈਗਾ ਔਰ ਲੀਡਰਸ਼ਿਪ ਦੀ ਸਾਰੀ ਖੱਜਲ ਖੁਆਰੀ ਕੀਤੀ ਹੈ। ਉਹਨਾਂ ਨੂੰ ਚੰਡੀਗੜ੍ਹ ਜਾਣ ਤੱਕ ਜਿਹੜਾ ਉੱਥੇ ਜਾਣਾ ਪਿਆ, ਫਿਰ ਉੱਥੇ ਜਾ ਕੇ ਕਹਿੰਦੇ ਮੀਟਿੰਗ ਨਹੀਂ ਹੈਗੀ। ਇਹ ਪਹਿਲਾ ਮੌਕਾ ਨਹੀਂ ਹੈਗਾ। ਇਸ ਤੋਂ ਪਹਿਲਾਂ ਵੀ ਮੁੱਖ ਮੰਤਰੀ ਪੰਜਾਬ ਸਾਡੇ 8 ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਦੇ ਵਿੱਚ ਨਹੀਂ ਆਏ, ਮੀਟਿੰਗਾਂ ਤੋਂ ਦੌੜ ਗਏ। ਸਰਕਾਰ ਮੰਗਾਂ ਨੂੰ, ਮੀਟਿੰਗਾਂ ਨੂੰ ਫੇਸ ਹੀ ਨਹੀਂ ਕਰ ਰਹੀ। ਝੂਠੇ ਲਾਰੇ ਲਾ ਰਹੇ ਆ, ਝੂਠੇ ਬੋਰਡ ਲਾ ਰਹੇ ਆ, ਝੂਠੀਆਂ ਸਾਰੀਆਂ ਮਸ਼ਹੂਰੀਆਂ ਦੇ ਰਹੇ ਆ। ਜਿਸ ਤਰ੍ਹਾਂ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜੋ ਕੁਝ ਕੀਤਾ ਜਾ ਰਿਹਾ ਹੈ, ਪੰਜਾਬ ਦੇ ਪੈਨਸ਼ਨਰਾਂ ਦੀ 6ਵੇਂ ਪੇ ਕਮਿਸ਼ਨ ਦੀ ਸਿਫਾਰਿਸ਼ ਕੀਤੀ ਹੋਈ ਮੰਗ 259 ਫੈਕਟਰ ਨਾਲ ਉਹਦੀ ਪੈਨਸ਼ਨ ਸੋਧਣੀ ਆ, ਉਹ ਸਰਕਾਰ ਕੋਲੇ ਸਾਫ਼ ਸੁਥਰੀ ਪਈ ਆ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਸਾਰੇ ਰਾਜਾਂ ਦੇ ਵਿੱਚ ਜਿਹੜਾ DA ਆ, ਉਹ 55% ਜਿਹੜਾ ਆ ਉਹ ਮੁਲਾਜ਼ਮ ਤੇ ਪੈਨਸ਼ਨ ਲੈ ਰਹੇ ਆ। ਇੱਕ ਪੰਜਾਬ ਆ ਜਿਹੜੇ ਸਾਰੇ ਦੇਸ਼ ਦੇ ਵਿੱਚੋਂ 40 ਚੱਲ ਰਿਹਾ ਇਸ ਵੇਲੇ 42 ਆ, ਔਰ ਸਿੱਧਾ ਹੀ 13% ਜਿਹੜਾ DA ਕੱਟ ਦਿੱਤਾ ਜਾ ਰਿਹਾ। ਸਰਕਾਰ DA ਦੇਣ ਨੂੰ ਤਿਆਰ ਨਹੀਂ, ਪੈਨਸ਼ਨਾਂ ਦਾ ਫੈਕਟਰ ਜਿਹੜਾ ਸੋਧਣ ਨੂੰ ਤਿਆਰ ਨਹੀਂ, ਮੀਟਿੰਗ ਕਰਨ ਨੂੰ ਤਿਆਰ ਨਹੀਂ। ਔਰ ਜਿਸ ਤਰ੍ਹਾਂ ਦਾ ਪੁਲਿਸ ਰਾਜ ਸਥਾਪਿਤ ਕਰਕੇ ਬੇਰੁਜ਼ਗਾਰਾਂ ਨੂੰ ਕੁੱਟਿਆ ਗਿਆ, ਕਿਸਾਨਾਂ ਦੇ ਤੰਬੂ ਉਖੇੜੇ ਗਏ ਆ, ਸਰਕਾਰ ਲੋਕਾਂ ਦਾ ਭਰੋਸਾ ਗਵਾ ਚੁੱਕੀ ਆ। ਸਰਕਾਰ ਭਾਵੇਂ ਸਵੇਰੇ ਵੋਟਾਂ ਪਵਾ ਲਵੇ, ਭਾਵੇਂ ਸਾਲ ਨੂੰ ਪਵਾ ਲਵੇ, ਇਹਨਾਂ 'ਚ ਕੋਈ ਨਹੀਂ ਜਿੱਤਦਾ। ਜੋ ਇਹਨਾਂ ਨੇ ਹਾਲਾਤ ਪੈਦਾ ਕਰ ਦਿੱਤੀ ਹੈ ਇਸ ਵੇਲੇ, ਇਸ ਵੇਲੇ ਸਾਰਾ ਪੰਜਾਬ ਦਾ ਜਿਹੜਾ ਵਰਕਿੰਗ ਕਲਾਸ ਆ, ਉਹ ਇਹ ਸਰਕਾਰ ਦੇ ਖਿਲਾਫ ਇਕਜੁੱਟ ਹੋ ਗਿਆ ਔਰ ਲੜਾਈ ਦੇ ਮੈਦਾਨ ਦੇ ਵਿੱਚ ਆ। ਇਹਨਾਂ ਨੂੰ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਸਾਰਿਆਂ ਨੂੰ ਜਿਹੜਾ ਭਜਾਇਆ ਜਾ ਰਿਹਾ। ਜਿਸ ਤਰ੍ਹਾਂ ਜਿਹੜੇ ਇਹ ਕੰਮ ਕਰ ਰਹੇ ਆ, ਇਹ ਕੋਈ ਸਰਕਾਰ ਦੀਆਂ ਮਤਲਬ ਇਹ ਰਹੁ ਰੀਤਾਂ ਵਾਲੀਆਂ ਕੋਈ ਗੱਲਾਂ ਨਹੀਂ ਹੈਗੀਆਂ। ਹਾਂ, ਇਸ ਕਰਕੇ ਇਹ ਅੱਜ ਦਾ ਜਿਹੜਾ ਐਕਸ਼ਨ ਆ, ਜੋ ਵੀ ਸਾਨੂੰ ਸਟੇਟ ਦਾ ਉੱਤੋਂ ਐਕਸ਼ਨ ਆਊਗਾ, ਉਹਨੂੰ ਹੋਰ ਜਿਹੜਾ ਬੜੀ ਸਖਤੀ ਦੇ ਨਾਲ ਜਿਹੜਾ ਉਹ ਲਾਗੂ ਕਰਾਂਗੇ ਸਰਕਾਰ ਦੇ ਨਾਲ। ਲੜਾਈ ਜਾਰੀ।
ਪੰਜਾਬ ਸਰਕਾਰ ਜਦੋਂ ਪੈਨਸ਼ਨ ਤੇ ਮੁਲਾਜ਼ਮ ਵਰਗ ਕੋਈ ਧਰਨਾ ਮੁਜ਼ਾਹਰਾ ਜਾਂ ਰੈਲੀ ਕਰਦਾ ਹੈ, ਉਸ ਦੇ ਰੋਸ ਨੂੰ ਦੇਖਦੇ ਹੋਏ ਮੀਟਿੰਗ ਦਾ ਸਮਾਂ ਤੈਅ ਹੋ ਜਾਂਦਾ ਹੈ, ਪਰ ਜਦੋਂ ਮੀਟਿੰਗ ਦਾ ਦਿਨ ਆਉਂਦਾ ਹੈ ਤੇ ਜਦੋਂ ਸਾਡੇ ਲੀਡਰਸ਼ਿਪ ਉੱਥੇ ਪਹੁੰਚਦੀ ਆ ਤੇ ਅੱਗੋਂ ਪਤਾ ਲੱਗਦਾ ਕਿ ਅੱਜ ਕੋਈ ਮੀਟਿੰਗ ਦਾ ਏਜੰਡਾ ਹੀ ਨਹੀਂ। ਉਹੀ ਇਹਨਾਂ ਨੇ ਹੁਣ 15/4 ਨੂੰ ਕੀਤਾ ਹੈ, ਜਿਹਦੇ ਰੋਸ ਵਜੋਂ ਅਸੀਂ ਅੱਜ ਬਕਾਇਦਾ ਅਰਥੀ ਸਾੜੀ ਆ। ਜੇਕਰ ਪੰਜਾਬ ਸਰਕਾਰ ਨੇ ਪੈਨਸ਼ਨਰਾਂ ਤੇ ਮੁਲਾਜ਼ਮ ਦੇ ਜਿਹੜੇ ਮਸਲੇ ਆ ਉਹ ਗੱਲਬਾਤ ਰਾਹੀਂ ਹੱਲ ਨਾ ਕੀਤੇ, ਜਾਂ ਜੋ ਅੱਜ ਕਿਸਾਨੀ ਤੇ ਤਸ਼ੱਦਦ ਕਰ ਰਹੇ ਆ, ਜਾਂ ਪਿਛਲੀ ਦਿਨੀ ETT ਅਧਿਆਪਕਾਂ ਤੇ ਜੋ ਇਹਨਾਂ ਤੇ ਤਸ਼ੱਦਦ ਕੀਤਾ ਹੈ ਉਹ ਬੰਦ ਕੀਤਾ ਜਾਵੇ ਤੇ ਸਾਰੇ ਵੀ ਜਿੰਨੇ ਕਿਰਤੀ ਵਰਗ ਦੇ ਜਿਹੜੇ ਮਸਲੇ ਆ ਉਹ ਮੀਟਿੰਗ ਦੇ ਕੇ ਜਿਹੜਾ ਹੱਲ ਕੀਤੇ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਜਿਹੜਾ ਲੋਕਾਂ ਦਾ ਜਿਹੜਾ ਵੱਡੀ ਪੱਧਰ ਤੇ ਜਿਹੜਾ ਵਿਦਰੋਹ ਦਾ ਸਾਹਮਣਾ ਕਰਨਾ ਪਊਗਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।